ਰੂਸ, ਸਾਈਬੇਰੀਆ ਅਤੇ ਯੂਕਰੇਨ ਤੋਂ ਪੰਜਾਬ ਪਹੁੰਚੇ ਖੂਬਸੂਰਤ ਪੰਛੀ ਕਿਹੜੇ ਜੀਪੀਐਸ ਦੇ ਸਹਾਰੇ ਕਰਦੇ ਹਨ ਪੰਜ ਹਜ਼ਾਰ ਕਿਲੋਮੀਟਰ ਦਾ ਸਫ਼ਰ? ਕਿਵੇਂ ਹਰ ਸਾਲ ਉਸੇ ਹੀ ਥਾਂ ਤੇ ਪਹੁੰਚ ਜਾਂਦੇ ਨੇ ਇਹ ਪ੍ਰਵਾਸੀ ਪੰਛੀ? ਕਿਵੇਂ ਅੱਧਾ ਰਹਿ ਜਾਂਦਾ ਹੈ ਇਹਨਾਂ ਖੂਬਸੂਰਤ ਪੰਛੀਆਂ ਦਾ ਭਾਰ? ਕੀ ਹੈ ਇਹਨਾਂ ਰੰਗ ਬਰੰਗੇ ਪੰਛੀਆਂ ਦੀ ਖੁਰਾਕ? ਇਸ ਖਬਰ 'ਚ ਮਿਲੇਗਾ ਹਰ ਸਵਾਲ ਦਾ ਜਵਾਬ। ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਪ੍ਰਵਾਸੀ ਪੰਛੀ ਪਠਾਨਕੋਟ ਅਤੇ ਉਸਦੇ ਆਸ-ਪਾਸ ਦੇ ਇਲਾਕਿਆਂ ਵਿੱਚ ਪਹੁੰਚ ਰਹੇ ਨੇ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਦੋ ਗੁਣਾ ਵੱਧ ਪ੍ਰਵਾਸੀ ਪੰਛੀ ਆਏ ਨੇ। ਜੰਗਲੀ ਜੀਵ ਵਿਭਾਗ ਇਹਨਾਂ ਪੰਛੀਆਂ ਦਾ ਸਰਵੇਖਣ ਕਰਨ ਦੀ ਤਿਆਰੀ ਵੀ ਕਰ ਰਿਹਾ ਹੈ। ਜਾਣਕਾਰੀ ਮੁਤਾਬਕ ਹੁਣ ਤੱਕ ਸਾਈਬੇਰੀਅਨ ਪੰਛੀਆਂ ਦੀ ਗਿਣਤੀ ਪੰਜ ਹਜ਼ਾਰ ਤੋਂ ਵੱਧ ਹੋ ਚੁੱਕੀ ਹੈ। ਪਠਾਨਕੋਟ ਫੋਰੈਸਟ ਡਿਵੀਜ਼ਨ ਦੇ ਅਧੀਨ ਆਉਂਦੇ ਕੇਸ਼ੋਪੁਰ ਛੰਬ, ਜਿਸ ਨੂੰ ਕਿ ਰਾਮਸਰ ਸਾਈਟ ਦਾ ਦਰਜਾ ਵੀ ਮਿਲ ਚੁੱਕਾ ਹੈ, ਉੱਥੇ ਭਾਰੀ ਤਾਦਾਦ ਵਿੱਚ ਪ੍ਰਵਾਸੀ ਪੰਛੀ ਆ ਰਹੇ ਨੇ। ਜੰਗਲੀ ਜੀਵ ਵਿਭਾਗ ਵੱਲੋਂ ਇਸ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ ਅਤੇ ਵਿਭਾਗ ਵੱਲੋਂ ਸਾਰੇ ਹੀ ਪ੍ਰਵਾਸੀ ਪੰਛੀਆਂ ਦੀ ਗਿਣਤੀ ਅਤੇ ਨਿਗਰਾਨੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹ ਪੰਛੀ ਸਾਈਬੇਰੀਆ, ਰੂਸ ਅਤੇ ਯੂਕਰੇਨ ਤੋਂ ਪੰਜ ਹਜ਼ਾਰ ਤੋਂ ਵੱਧ ਕਿਲੋਮੀਟਰ ਦਾ ਸਫ਼ਰ ਤੈਅ ਕਰ ਭਾਰਤ ਆਉਂਦੇ ਨੇ ਅਤੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਭਾਰਤ ਦੇ ਪਠਾਨਕੋਟ ਪਹੁੰਚਦੇ ਨੇ। ਪੇਸ਼ ਹੈ ਇਸ ਦੇ ਉੱਤੇ jagbani ਦੀ ਇੱਕ ਖਾਸ ਰਿਪੋਰਟ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਵਦੀਪ ਸ਼ਰਮਾ। ਇਸ ਸਮੇਂ ਆਪਾਂ ਖੜੇ ਹਾਂ ਪਠਾਨਕੋਟ ਫੋਰੈਸਟ ਡਿਵੀਜ਼ਨ ਦੇ ਅਧੀਨ ਪੈਂਦੇ ਕੇਸ਼ੋਪੁਰ ਛੰਬ ਦੇ ਵਿੱਚ, ਜਿੱਥੇ ਕਿ ਕਈ ਵਿਦੇਸ਼ੀ ਪੰਛੀ ਜੋ ਨੇ ਉਹ ਇਸ ਸਮੇਂ ਪਠਾਨਕੋਟ ਦੇ ਵਿੱਚ ਪਹੁੰਚੇ ਹੋਏ ਨੇ, ਕੇਸ਼ੋਪੁਰ ਛੰਬ ਦੇ ਵਿੱਚ ਪਹੁੰਚੇ ਹੋਏ ਨੇ। ਦੱਸ ਦਈਏ ਕਿ ਕਈ ਜਗ੍ਹਾ ਦੇ ਉੱਤੇ ਜੋ ਵਿਦੇਸ਼ੀ ਪੰਛੀ ਨੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਆਉਂਦੇ ਨੇ, ਕਿਉਂ ਜੋ ਉਸ ਇਲਾਕਿਆਂ ਦੇ ਵਿੱਚ ਜਿੱਥੇ ਕਿ ਸਾਈਬੇਰੀਆ ਜਾਂ ਯੂਕਰੇਨ ਅਤੇ ਇਸ ਤੋਂ ਇਲਾਵਾ Russia ਤੋਂ ਵੀ ਕਈ ਪੰਛੀ ਨੇ ਜੋ ਕਿ ਇੱਥੇ ਆਏ ਨੇ। ਦੱਸਿਆ ਜਾਂਦਾ ਹੈ ਕਿ ਉੱਥੇ ਬਹੁਤ ਜ਼ਿਆਦਾ ਬਰਫ਼ਬਾਰੀ ਹੋਣ ਦੇ ਚੱਲਦਿਆਂ ਇਹਨਾਂ ਨੂੰ ਇੱਥੇ ਪਠਾਨਕੋਟ ਦੇ ਵਿੱਚ ਜਾਂ ਇਸ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਆ ਕੇ ਹੈਬੀਟੇਟ ਕਰਨਾ ਪੈਂਦਾ, ਇੱਥੇ ਰਹਿੰਦੇ ਨੇ ਅਤੇ ਇਸ ਤੋਂ ਬਾਅਦ ਇਹ ਵਾਪਸ ਵਿਦੇਸ਼ਾਂ ਦੇ ਵਿੱਚ ਤੁਰ ਜਾਂਦੇ ਨੇ। ਇਸ ਸਮੇਂ ਸਾਡੇ ਨਾਲ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰਨ ਦੇ ਲਈ ਡੀਐਫਓ ਯਾਨੀ ਕਿ ਡਿਵੀਜ਼ਨਲ ਫੋਰੈਸਟ ਅਫਸਰ ਪਠਾਨਕੋਟ ਸਰਦਾਰ ਪਰਮਜੀਤ ਸਿੰਘ ਜੀ। ਗੱਲਬਾਤ ਕਰਵਾਵਾਂਗੇ ਅਤੇ ਦੱਸਾਂਗੇ ਤੁਹਾਨੂੰ ਕਿ ਇਹ ਪੰਛੀ ਜੋ ਨੇ ਇਹ ਕਿੱਥੋਂ ਆਉਂਦੇ ਨੇ ਅਤੇ ਕਿਸ ਤਰ੍ਹਾਂ ਇੱਥੇ ਵਿਚਰਦੇ ਨੇ ਤੇ ਉਹਨਾਂ ਦੀ ਸੁਰੱਖਿਆ ਸੰਬੰਧੀ ਅਤੇ ਹੋਰ ਉਹਨਾਂ ਦੀਆਂ ਜ਼ਰੂਰਤਾਂ ਸੰਬੰਧੀ ਜੋ ਫੋਰੈਸਟ ਵਿਭਾਗ ਹੈ ਉਸ ਦੇ ਵੱਲੋਂ ਕੀ ਕੀ ਤਿਆਰੀਆਂ ਜੋ ਨੇ ਉਹ ਕੀਤੀਆਂ ਗਈਆਂ ਨੇ। ਜੀ ਸਰ, ਸਵਾਗਤ ਹੈ ਜੀ jagbani ਟੀਵੀ ਤੇ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸਰ, ਆਪਾਂ ਇਸ ਸਮੇਂ ਕਿਹੜੀ ਜਗ੍ਹਾ ਤੇ ਖੜੇ ਹਾਂ ਤੇ ਕੀ ਇਸ ਜਗ੍ਹਾ ਦੀ ਮਹੱਤਤਾ ਕੀ ਹੈ?
ਅੱਛਾ, ਅਸੀਂ ਇਸ ਵੇਲੇ ਜਿਹੜੀ ਕੇਸ਼ੋਪੁਰ ਕਮਿਊਨਿਟੀ ਰਿਜ਼ਰਵ, ਜਿਹੜੀ ਪੰਜਾਬ ਦੀ ਪਹਿਲੀ ਕਮਿਊਨਿਟੀ ਰਿਜ਼ਰਵ ਆ, ਅਤੇ ਇਹ ਜਿਹੜੀ ਹੈਗੀ ਹੈ ਇੱਕ ਰਾਮਸਰ ਸਾਈਟ ਆ।
ਜੀ।
ਇਹ ਜਿਹੜੀ ਆ ਨੈਚੁਰਲ ਵੈਟਲੈਂਡ ਆ, ਇੱਥੇ ਕੋਈ ਬਾਹਰਲਾ ਪਾਣੀ ਜਾਂ ਕੋਈ ਨਹੀਂ ਆਉਂਦਾ, ਸਿਰਫ ਨੈਚੁਰਲ ਬਾਰਿਸ਼ ਦੇ ਉੱਤੇ ਡਿਪੈਂਡਡ ਵੈਟਲੈਂਡ ਆ। ਅਤੇ ਇਹ ਜਿਹੜੀ ਜਿਹੜੀ ਹੈਗੀ ਇਹਦੀ ਖਾਸੀਅਤ ਇਹ ਵੀ ਇੱਥੇ ਸਾਈਬੇਰੀਆ, Russia, ਯੂਕਰੇਨ ਅਤੇ ਹੋਰ ਜਿਹੜੇ ਆਪਣੇ ਕੰਟਰੀ ਆ ਇੱਧਰਲੇ ਪਾਸੇ, ਉੱਥੋਂ ਜਿਹੜੇ ਬਰਡ ਜਿਹੜੇ ਉਹ ਮਾਈਗ੍ਰੇਟ ਕਰਕੇ ਇੱਥੇ ਆਉਂਦੇ ਨੇ। ਇੱਥੇ ਘੱਟੋ ਘੱਟ ਇਸ ਵੇਲੇ ਜਿਹੜੀਆਂ ਵਾ ਕੱ ਕੋਈ ਇਕੱਤੀ ਬੱਤੀ ਦੇ ਲਾਗੇ ਛਾਗੇ ਸਪੀਸੀ ਆ ਚੁੱਕੀਆਂ ਵਾ ਅਤੇ ਇੱਥੇ ਜਿਹੜੀ ਤਾਦਾਦ ਹੈਗੀ ਆ ਨੌ ਦਸ ਨੌ ਤੋਂ ਦਸ ਹਜ਼ਾਰ ਦੇ ਲਾਗੇ ਛਾਗੇ ਹੈਗੀ ਆ।
ਸਰ, ਪਿਛਲੇ ਸਾਲ ਦੀ ਆਪਾਂ ਗੱਲ ਕਰੀਏ ਤਾਂ ਪਿਛਲੇ ਸਾਲ ਜਿਹੜਾ ਸੈਂਸਸ ਹੋਇਆ ਸੀ ਉਸ ਦੇ ਮੁਕਾਬਲੇ ਇਸ ਵਾਰ ਕੀ ਲੱਗਦਾ ਜੰਗਲਾਤ ਨੂੰ, ਆਪਣਾ ਵਾਈਲਡ ਲਾਈਫ ਵਿਭਾਗ ਨੂੰ ਕੀ ਲੱਗਦਾ ਕਿ ਇਸ ਵਾਰ ਜੋ ਹੈ ਪੰਛੀਆਂ ਦੀ ਸੰਖਿਆ ਜਿਹੜੀ ਹੈ ਉਹ ਵਧੇਗੀ?
ਹਾਂ ਜ਼ਰੂਰ ਜੀ, ਸਾਨੂੰ ਲੱਗਦਾ ਵੀ ਐਤਕੀ ਪੰਛੀਆਂ ਦੀ ਸੰਖਿਆ ਜਿਹੜੀ ਉਹ ਵਧੂਗੀ, ਕਿਉਂਕਿ ਕਈ ਜਿਹੜੇ ਜਿੰਨੇ ਮਾਈਗ੍ਰੇਟਰੀ ਬਰਡ ਆਉਂਦੇ ਇਹਨਾਂ ਦਾ ਹੈਬੀਟੇਟ ਜਿਹੜਾ ਸਭ ਦਾ ਅਲੱਗ-ਅਲੱਗ ਹੈਬੀਟੇਟ ਆ। ਕੋਈ ਜ਼ਿਆਦਾ ਪਾਣੀ ਦੇ ਵਿੱਚ ਰਹਿੰਦਾ, ਕੋਈ ਘੱਟ ਪਾਣੀ 'ਚ ਰਹਿੰਦਾ, ਕੋਈ ਗਰਾਊਂਡ 'ਤੇ ਰਹਿੰਦਾ, ਕੋਈ ਕੋਈ ਚੀਜ਼ ਖਾਂਦਾ, ਕੋਈ ਕੋਈ ਚੀਜ਼ ਖਾਂਦਾ ਵਾ। ਔਰ ਇਸ ਵਾਰ ਜਿਹੜੀ ਬਾਰਿਸ਼ ਜਿਹੜੀ ਹੈ, ਚਲੋ ਇੱਥੇ ਆਪਾਂ ਵੇਖਿਆ ਜਾਵੇ ਪਾਣੀ ਬਹੁਤ ਵਧੀਆ, ਬਾਰਿਸ਼ਾਂ ਘੱਟ ਹੋਈਆਂ, ਲੇਕਿਨ ਪਾਣੀ ਦੀ ਉਪਲਬਧਤਾ ਉਪਲਬਧਤਾ ਜਿਹੜੀ ਆ, ਹੈਬੀਟੇਟ ਜਿਹੜਾ ਇਹਨਾਂ ਦਾ ਸਾਡੇ ਕੋਲ ਮੇਨਟੇਨ ਕੀਤਾ ਹੋਇਆ ਵਾ, ਅਤੇ ਉਹਦੇ ਕਰਕੇ ਸਾਨੂੰ ਆਸ ਆ ਵੀ ਐਤਕੀ ਜਿਹੜੇ ਆ ਬਾਕੀ ਏਰੀਏ ਦੇ ਮੁਕਾਬਲੇ ਸਾਡੇ ਇੱਥੇ ਜਿਹੜੇ ਆ ਪੰਛੀ ਜ਼ਿਆਦਾ ਵਧਣਗੇ।
ਜੀ। ਅਤੇ ਸਰ, ਆਪਾਂ ਗੱਲ ਕਰੀਏ ਕਿ ਇੱਥੇ ਕਿਹੜੀ ਕਿਹੜੀ ਸਪੀਸੀਜ਼ ਹੈ ਜਿਹੜੀਆਂ ਆਮ ਤੌਰ ਦੇ ਉੱਤੇ ਮਤਲਬ ਹਰ ਸਾਲ ਜਿਹੜੇ ਆਉਂਦੇ ਆ, ਅਤੇ ਕੀ ਉਹਨਾਂ ਦੇ ਵਿੱਚ ਕੋਈ ਵਾਧਾ ਵੀ ਪਾਇਆ ਗਿਆ ਜਿਹੜਾ ਹੁਣ ਤੱਕ ਮਤਲਬ ਜਿਹੜੀਆਂ ਪਹਿਲਾਂ ਨਹੀਂ ਸੀ ਆਉਂਦੀਆਂ ਜਾਂ ਹੁਣ ਆਉਣ ਲੱਗ ਗਈਆਂ ਜਾਂ ਪਹਿਲੀ ਵਾਰੀ ਆਈਆਂ, ਕੋਈ ਇਹੋ ਜਿਹੀ ਸਪੀਸੀਜ਼ ਕੋਈ?
ਦੇਖੋ, ਲਗਭਗ ਸਪੀਸੀ ਜਿਹੜੀਆਂ ਵਾ ਇਹ ਮਾਈਗ੍ਰੇਟਰੀ ਬਰਡ ਜਿਹੜੇ ਆ ਨਾ, ਉਹ ਉਹੋ ਹੀ ਸਪੀਸੀ ਜਿਹੜੀਆਂ ਉੱਥੇ ਹੀ ਆਉਂਦੀਆਂ ਵਾ। ਇਹਨਾਂ ਦਾ ਆਪਣਾ ਆਪਣਾ ਸਾਰਿਆਂ ਦਾ ਏਰੀਆ ਜ਼ੋਨ ਬਣੇ ਬਣੇ ਹੋਏ ਆ, ਉਸ ਜ਼ੋਨ ਦੇ ਹਿਸਾਬ ਨਾਲ ਇਹਨਾਂ ਨੇ ਆਉਣਾ ਹੁੰਦਾ ਵਾ। ਅਤੇ ਇਸ ਵੇਲੇ ਸਾਡੇ ਕੋਲ ਇਕੱਤੀ ਦੇ ਲਾਗੇ ਛਾਗੇ ਸਪੀਸੀ ਆ ਚੁੱਕੀ ਆ। ਜਿਸ ਤਰ੍ਹਾਂ ਕਿ ਆਪਾਂ ਜੇ ਮੰਨ ਲਈਏ ਗਾਰਡਵੇਲ ਆ, ਨੋਰਦਰਨ ਸ਼ੈਵਲਰ ਆ, ਸਾਰਸ ਕ੍ਰੇਨ ਜਿਹੜੀ ਆ ਉਹ ਸਿਰਫ ਪੰਜਾਬ 'ਚ ਸਿਰਫ ਇੱਥੇ ਹੀ ਪਾਈ ਜਾਂਦੀ ਆ।
ਜੀ।
ਉਹਨੇ ਇੱਥੇ ਬੱਚੇ ਵੀ ਦਿੱਤੇ ਆ, ਇੱਥੇ ਉਹ ਹੈਬੀਟੇਟ ਕਰਦੀ ਆ, ਉਹ ਹੁਣ ਸਦਾ ਬਹਾਰ ਇੱਥੇ ਹੋ ਗਈ ਆ ਸਾਡੇ ਕੋਲ।
ਜੀ ਜੀ ਜੀ।
ਹੈਬੀਟੇਟ ਚੰਗਾ ਹੋਣ ਕਰਕੇ ਜਾਂ ਸਾਡੀ ਪ੍ਰੋਟੈਕਸ਼ਨ ਚੰਗੀ ਹੋਣ ਕਰਕੇ ਜਾਂ ਏਰੀਆ ਵਧੀਆ ਹੋਣ ਕਰਕੇ ਇੱਥੇ ਉਹ ਆਪਣਾ ਹੈਬੀਟੇਟ ਉਹਨੇ ਆਪਣਾ ਪੱਕਾ ਹੀ ਇੱਥੇ ਹੈਬੀਟੇਟ ਕਰ ਲਿਆ।
ਜੀ ਜੀ।
ਅਤੇ ਜਿੱਥੋਂ ਤੱਕ ਮੈਂ ਕਹਾਂ ਵੀ ਇੱਥੇ ਗੁਰਦਾਸਪੁਰ ਜਾਂ ਪਠਾਨਕੋਟ ਦੇ ਵਿੱਚ ਇਹੀ ਇੱਕ ਜਗ੍ਹਾ ਨਹੀਂ ਹੈ ਕਿ ਸਾਡੇ ਕੋਲ ਨੈਚੁਰਲ ਵੈਟਲੈਂਡ ਜਿਹੜੀ ਆ ਹੋਰ ਵੀ ਪ੍ਰਾਈਵੇਟ ਹੈਗੀਆਂ ਵਾ।
ਜੀ।
ਜਿਸ ਤਰ੍ਹਾਂ ਕਿ ਕਾਮਨ ਕ੍ਰੇਨ ਜਿਹੜੀ ਆ ਉਹਦਾ ਆਪਣਾ ਇੱਕ ਹੈਬੀਟੇਟ ਆ ਸ਼ਾਲਾ ਪੱਤਨ, ਉਹਦੇ ਲਾਗੇ ਹੀ ਉਹ ਆਉਂਦੀਆਂ ਵਾ ਅਤੇ ਉਹ ਇੱਧਰਲੇ ਪਾਸੇ ਨਹੀਂ ਆਉਂਦੀਆਂ, ਉਹ ਸਿਰਫ ਉੱਥੇ ਹੀ ਹੈਬੀਟੇਟ ਕਰਦੀਆਂ ਵਾ।
ਜੀ ਸਰ। ਜੀ ਜੀ।
ਇੱਦਾਂ ਹੀ ਸਾਡੇ ਕੋਲ ਰਣਜੀਤ ਸਾਗਰ ਡੈਮ ਆ ਜਿਹੜਾ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਪੈਂਦਾ, ਉਹ ਸਾਡੀ ਇੱਕ ਕਮਿਊਨਿਟੀ ਕੰਜ਼ਰਵੇਸ਼ਨ ਰਿਜ਼ਰਵ ਆ, ਅਤੇ ਉੱਥੇ ਵੀ ਸਾਡੇ ਕੋਲ ਦੋ ਸਪੀਸੀ ਜਿਹੜੀਆਂ ਪਿਛਲੇ ਸਾਲ ਸਾਈਟ ਕੀਤੀਆਂ। ਇਸ ਸਾਲ ਵੀ ਅਸੀਂ ਹੁਣ ਅਸੀਂ ਪਰਸ ਮੈਂ ਪਰਸੋਂ ਜਾ ਕੇ ਆਇਆ, ਸਾਈਟ ਵਿਜ਼ਿਟ ਕਰਕੇ ਆਇਆ, ਅਤੇ ਉੱਥੇ ਵੀ ਘੱਟੋ ਘੱਟ ਸੱਤ ਅੱਠ ਸੌ ਦੇ ਲਾਗੇ ਕਰੀਬ ਜਿਹੜੇ ਪੰਛੀ ਆ ਚੁੱਕੇ।
ਜੀ।
ਉੱਥੇ ਸਿਰਫ ਦੋ ਹੀ ਸਪੀਸੀ ਆਉਂਦੀਆਂ ਵਾ।
ਜੀ।
ਅਤੇ ਜਿਹੜੀ ਆ ਕਿ ਉੱਥੇ ਵੀ ਸਾਡਾ ਜਿਹੜਾ ਹੈਬੀਟੇਟ ਬਹੁਤ ਵਧੀਆ, ਉੱਥੇ ਪਾਣੀ ਐਤਕੀ ਬਹੁਤ ਜ਼ਿਆਦਾ ਘੱਟ ਗਿਆ ਵਾ ਉੱਥੇ, ਲੇਕਿਨ ਸਾਡਾ ਸਾਨੂੰ ਆਸ ਆ ਵੀ ਪਾਣੀ ਘਟਣ ਕਰਕੇ ਸਾਡੇ ਜਿਹੜੇ ਜਿਹੜੇ ਜਾਨਵਰ ਮਾਈਗ੍ਰੇਟਰੀ ਬਰਡ ਉੱਥੇ ਵੀ ਵਧਣਗੇ।
ਜੀ। ਜੀ ਜੀ ਜੇ ਸਰ ਗੱਲ ਕੀਤੀ ਜਾਏ ਆਪਣਾ ਪਠਾਨਕੋਟ ਡਿਵੀਜ਼ਨ ਦੀ, ਤੇ ਇਹਦੇ ਅੰਦਰ ਕਿੰਨੇ ਇਹੋ ਜਿਹੇ ਵੈਟਲੈਂਡ ਹੈ ਕਿ ਜਿਹੜੇ ਨੈਚੁਰਲ ਹੈ ਤੇ ਕਿਹੜੇ ਕਿਹੜੇ ਜਿਹੜੇ ਆ ਮੈਨ ਮੇਡ ਹੈਗੇ ਆ?
ਦੇਖੋ, ਇੱਦਾਂ ਜਿਸ ਤਰ੍ਹਾਂ ਆਪਣਾ ਰਣਜੀਤ ਸਾਗਰ ਡੈਮ ਦੀ ਗੱਲ ਕੀਤੀ, that is ਆ ਮੈਨ ਮੇਡ ਡੈਮ ਬਣਿਆ, ਡੈਮ ਦੇ ਪਿੱਛੇ ਪਾਣੀ ਇਕੱਠਾ ਹੋਇਆ ਉਹ ਆ।
ਜੀ।
ਇਹ ਜਿਹੜੀ ਨੈਚੁਰਲ ਵੈਟਲੈਂਡ ਆ, ਜਿਹੜੀ ਸ਼ਾਲਾ ਪੱਤਨ ਆ ਉਹ ਪ੍ਰਾਈਵੇਟ ਆ, ਉਹ ਹਾਲੇ ਵੈਟਲੈਂਡ ਡਿਕਲੇਅਰ ਨਹੀਂ ਹੈਗੀ, ਲੇਕਿਨ ਵੈਟਲੈਂਡ ਆਪਾਂ ਉਹਨੂੰ ਮੰਨ ਸਕਦੇ ਹਾਂ।
ਜੀ। ਜੀ।
ਜਿੱਥੇ ਕਾਮਨ ਕ੍ਰੇਨ ਆਉਂਦੀ ਆ, ਉਹ ਲੋਕਾਂ ਦੀ ਜ਼ਮੀਨ ਆ, ਪ੍ਰਾਈਵੇਟ ਲੈਂਡ ਆ ਉਹ ਤੇ ਉਹ ਵੀ ਨੈਚੁਰਲ ਆ।
ਜੀ। ਜੀ।
ਦੋ ਤਿੰਨ ਜਗ੍ਹਾ ਹੋਰ ਹੈਗੀਆਂ, ਜਿਸ ਤਰ੍ਹਾਂ ਆਪਣੇ ਮਕੌੜੇ ਪੱਤਨ ਦੇ ਲਾਗੇ ਆ, ਉੱਥੇ ਵੀ ਕਾਫੀ ਮਾਈਗ੍ਰੇਟਰੀ ਬਰਡ ਆਉਂਦੇ ਆ, ਕੋਈ ਸਪੀਸੀਜ਼ ਜਿਹੜੀ ਆ ਉੱਥੇ ਹੈਬੀਟੇਟ ਕਰ ਰਹੀਆਂ ਵਾ। ਇਸ ਤਰ੍ਹਾਂ ਕਰਕੇ ਇਹ ਸਾਡੇ ਵੱਲੋਂ ਚਾਰ ਪੰਜ ਜਿਹੜੇ ਹੋਰ ਸਾਈਟਾਂ ਵੀ ਜਿਹੜੀਆਂ ਇੱਥੇ ਸਿਲੈਕਟ ਕੀਤੀਆਂ ਗਈਆਂ ਵਾ, ਇਹ ਆਉਣ ਵਾਲੇ ਸਮੇਂ 'ਚ ਹੋ ਸਕਦਾ ਵੀ ਉਹ ਵੀ ਅਸੀਂ ਵੈਟਲੈਂਡ ਡਿਕਲੇਅਰ ਕਰਵਾ ਲਈਏ।
ਜੀ ਜੀ ਸਰ, ਜਿੱਦਾਂ ਕਿ ਤੁਸੀਂ ਦੱਸਿਆ ਕਿ ਕਾਫੀ ਸਾਰੀਆਂ ਸਾਈਟਾਂ ਨੇ ਜੋ ਕਿ ਪਠਾਨਕੋਟ ਡਿਵੀਜ਼ਨ ਦੇ ਅੰਡਰ ਵੀ ਪੈਂਦੀਆਂ, ਤੇ ਇੱਕ ਵੱਡਾ ਇਲਾਕਾ ਜਿਹੜਾ ਪਠਾਨਕੋਟ ਡਿਵੀਜ਼ਨ ਵਾਸਤੇ ਇੱਕ ਵੱਡਾ ਚੈਲੰਜ ਹੈ ਕਿ ਇਸ ਜਗ੍ਹਾ ਨੂੰ ਮੇਨਟੇਨ ਰੱਖਣਾ ਤੇ ਜਿਹੜੇ ਪ੍ਰਵਾਸੀ ਪੰਛੀ ਆਉਂਦੇ ਨੇ ਉਹਨਾਂ ਦੀ ਸੁਰੱਖਿਆ ਦੇ ਇੰਤਜ਼ਾਮ ਕਰਨਾ, ਤੇ ਸਰ ਕਿਸ ਤਰ੍ਹਾਂ ਇਹ ਸਾਰਾ ਮੈਨੇਜ ਹੋ ਜਾਂਦਾ ਹੈ?
ਦੇਖੋ, ਇੱਦਾਂ ਸਭ ਤੋਂ ਵੱਡਾ ਜਿਹੜੀ ਇਹ ਮਾਈਗ੍ਰੇਟਰੀ ਬਰਡ ਆ ਜੀ, ਕੋਈ ਵੀ ਬਰਡ ਜਾਂ ਕੋਈ ਵੀ ਜੰਗਲੀ ਜਾਨਵਰ ਆ, ਉਹਦਾ ਹੈਬੀਟੇਟ ਜਿਹੜੀ ਆ ਉਹ ਸਭ ਤੋਂ ਵੱਡਾ ਮਾਇਨਾ ਰਖਾਉਂਦਾ।
ਜੀ।
ਜੇ ਉਹਦੀ ਆਪਾਂ ਇੰਪਰੂਵਮੈਂਟ ਕਰਾਂਗੇ ਜਾਂ ਉਹਨੂੰ ਆਪਾਂ ਮੇਨਟੇਨ ਕਰਕੇ ਰੱਖਾਂਗੇ ਤੇ ਆਟੋਮੈਟਿਕਲੀ ਜਿਹੜੇ ਬਰਡ ਜਿਹੜੇ ਵਧਣਗੇ।
ਜੀ। ਜੀ।
ਸਾਡੇ ਵੱਲੋਂ ਇੱਥੇ ਵੀ ਪ੍ਰੋਟੈਕਸ਼ਨ ਦਾ ਕੰਮ ਕੀਤਾ ਜਾਂਦਾ, ਜਿਹੜੇ ਕੋ ਇੱਥੇ ਸੈਲਾਨੀ ਵੀ ਆਉਂਦੇ, ਟੂਰਿਜ਼ਮ ਦੇ ਵੀ ਅਸੀਂ ਚਲਾਉਂਦੇ, ਇੱਥੇ ਸੈਲਾਨੀ ਆਉਂਦੇ, ਬੱਚੇ ਆਉਂਦੇ ਇੱਥੇ ਵੇਖਣ ਵਾਸਤੇ, ਉਹਨਾਂ ਵਾਸਤੇ ਜਿਸ ਤਰ੍ਹਾਂ ਆ ਆਪਾਂ ਜਿੱਥੇ ਖਲੋਤੇ ਆ, ਇਸ ਤਰ੍ਹਾਂ ਦੇ ਤਿੰਨ ਸਾਡੇ ਕੋਲ ਇੱਥੇ ਸਾਈਟਾਂ ਹੈਗੀਆਂ ਜਿੱਥੇ ਖਲੋ ਕੇ ਇਹ ਬਾਈਨਾਕੂਲਰ ਵਗੈਰਾ ਰੱਖੀਆਂ ਇੱਥੇ, ਜਿਨ੍ਹਾਂ ਰਾਹੀਂ ਇਹ ਜਿਹੜੇ ਬੱਚੇ ਜਾਂ ਜਿਹੜੇ ਆਪਣੇ ਟੂਰਿਸਟ ਆ ਉਹ ਇਹਨਾਂ ਦਾ ਆਨੰਦ ਮਾਣ ਸਕਦੇ ਆ।
ਜੀ। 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 ਜੀ।
ਉਹਦੇ ਨਾਲ ਇਹ ਵੀ ਡਿਸਟਰਬ ਵੀ ਨਹੀਂ ਹੁੰਦੇ ਔਰ ਜਿਹੜਾ ਆਪਾਂ ਆਪਾਂ ਇੰਜੋਇਮੈਂਟ ਵੀ ਕਰ ਸਕਦੇ ਹਾਂ। ਦੂਸਰੀ ਗੱਲ, ਸਾਡੇ ਰਾਤ ਦਿਨ ਇੱਥੇ ਜਿਹੜੇ ਆ ਗਾਰਡ, ਫੋਰੈਸਟ, ਰੇਂਜ ਅਫਸਰ ਔਰ ਜਿਹੜੇ ਬਾਕੀ ਰਾਖੇ ਅਸੀਂ ਰੱਖੇ ਆ, ਉਹ ਰਾਤ ਦਿਨ ਇੱਥੇ ਗਸ਼ਤ ਕਰਦੇ ਆ।
ਜੀ।
ਜਿੱਥੋਂ ਤੱਕ ਮੈਂ ਕਹਿੰਦਾ ਵੀ ਇਸ ਏਰੀਏ ਦੇ ਵਿੱਚ ਜਿਹੜੇ ਲੋਕੀ ਲੋਕਲ ਪਬਲਿਕ ਆ, ਉਹ ਵੀ ਸਾਡਾ ਬਹੁਤ ਸਾਥ ਦਿੰਦੀ ਆ।
ਜੀ।
ਉਹ ਵੀ ਜਿੱਥੇ ਕਿਤੇ ਜਾਨਵਰ ਬੈਠੇ, ਜਿਸ ਤਰ੍ਹਾਂ ਹੁਣ ਗਰਮੀਆਂ ਦੇ ਵਿੱਚ ਸਾਰਸ ਕਰੇਨ ਇੱਥੇ ਰਹਿੰਦੀ ਆ, ਉਹ ਕਈ ਵਾਰ ਸਾਨੂੰ ਦੱਸ ਦਿੰਦੇ ਵੀ ਅੱਜ ਸਾਰਸ ਕਰੇਨ ਇੱਥੇ ਵੇਖੀ ਗਈ ਆ।
ਜੀ। ਜੀ।
ਉਹ ਵੀ ਇੱਕ ਕਿਸਮ ਦੇ ਬਰਡ ਲਵਰ ਬਣ ਚੁੱਕੇ ਆ।
ਜੀ ਜੀ ਜੀ।
ਅਤੇ ਉਸ ਕਰਕੇ ਬਾਕੀ ਇਹ ਹੈਬਿਟੇਟ ਇੰਪਰੂਵਮੈਂਟ ਦੇ ਤੌਰ 'ਤੇ ਤੁਸੀਂ ਵੇਖ ਰਹੇ ਜੇ ਲੇਬਰ ਸਾਡੀ ਲੱਗੀ ਆ, ਇਹਨਾਂ ਨੇ ਆਪਣੇ ਆਪ ਨੂੰ ਸਫਾਈ ਕਰਦੇ ਰਹਿਣਾ, ਜਿੱਥੇ ਜਿਸ ਚੀਜ਼ ਦੀ ਲੋੜ ਆ ਅਸੀਂ ਉਹ ਮੁਹੱਈਆ ਕਰਵਾਉਂਦੇ ਰਹਿੰਦੇ ਹਾਂ।
ਜੀ। ਜੀ ਜੀ ਸਰ, ਜੇ ਗੱਲ ਕੀਤੀ ਜਾਏ ਤਾਂ ਅੱਜ ਤੋਂ ਦਸ ਸਾਲ ਪਹਿਲਾਂ ਜੇ ਆਪਾਂ ਇੱਥੋਂ ਦੇ ਲੋਕਾਂ ਦਾ ਕਲਚਰ ਦੇਖਦੇ ਸੀਗੇ ਜਾਂ ਬਾਹਰੋਂ ਜਿਹੜੇ ਲੋਕੀ ਆਉਂਦੇ ਸੀਗੇ, ਉਹਨਾਂ ਨੂੰ ਇੱਕ ਬੜੀ ਮਤਲਬ ਸ਼ਿਕਾਰ ਦੀ ਬੜੀ ਇੱਕ ਪ੍ਰੋਬਲਮ ਜਿਹੜੀ ਸੀਗੀ ਉਸ ਸਮੇਂ ਡਿਪਾਰਟਮੈਂਟ ਦੇ ਅਧਿਕਾਰੀਆਂ ਨੂੰ ਜਿਹੜੀ ਸੀਗੀ ਪੇਸ਼ ਆਉਂਦੀ ਸੀਗੀ, ਹੁਣ ਕੀ ਹਾਲਾਤ ਹੈ?
ਦੇਖੋ, ਇੱਦਾਂ ਵੀ ਇੱਥੇ ਮੈਂ ਤਿੰਨ ਸਾਲ ਹੋ ਗਏ ਮੈਨੂੰ ਇੱਥੇ, ਕੋਈ ਵੀ ਇਹੋ ਜਿਹੀ ਕੋਈ ਸ਼ਿਕਾਇਤ ਜਾਂ ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ ਵੀ ਜਿੱਥੇ ਸਾਨੂੰ ਸ਼ਿਕਾਰ ਦੀ ਕੋਈ ਇਹ ਇਹ ਖਾਸ ਕਰਕੇ ਇਸ ਜਾਨਵਰ ਦੀ ਕੋਈ ਆਈ ਹੋਵੇ, ਕੋਈ ਬੱਚ ਕਿਸੇ ਨੇ ਕੋਈ ਆਪਣਾ ਮਾਈਗ੍ਰੇਟਰੀ ਬਰਡ ਜਾਂ ਕੋਈ ਇਸ ਤਰ੍ਹਾਂ ਦੇ ਕੋਈ ਮਾਰ ਲਿਆ ਜਾਂ ਕੁਛ ਕਰ ਲਿਆ, ਕੋਈ ਨਹੀਂ ਹੈਗਾ।
ਜੀ ਜੀ।
ਇਹ ਇਸ ਗੱਲੋਂ ਮੈਂ ਇਸ ਏਰੀਏ ਦੇ ਲੋਕਾਂ ਨੂੰ ਜਾਂ ਇੱਥੋਂ ਦੇ ਵਸਿੰਦਿਆਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਵੀ ਚਲੋ ਇਹ ਜਿਹੜੇ ਆ ਜੰਗਲੀ ਜਾਨਵਰਾਂ ਨਾਲ ਪਿਆਰ ਕਰਨ ਲੱਗ ਪਿਆ।
ਜੀ ਜੀ। ਅਤੇ ਸਰ, ਜੇ ਆਪਾਂ ਗੱਲ ਕਰੀਏ ਕਿ ਆਪਣਾ ਡਿਪਾਰਟਮੈਂਟ ਜਿਹੜਾ ਉਹ ਲਗਾਤਾਰ ਇਹਨਾਂ ਦੀ ਪੰਛੀਆਂ ਦੀ ਸੰਖਿਆ ਵਧਾਉਣ ਲਈ ਕੰਮ ਕਰ ਰਿਹਾ, ਅਤੇ ਕੀ ਹੁਣ ਅੱਗੇ ਕੀ ਇਹੋ ਜਿਹੇ ਉਪਰਾਲੇ ਜਿਹੜੇ ਆ ਉਹ ਡਿਪਾਰਟਮੈਂਟ ਦੇ ਵੱਲੋਂ, ਵਾਈਲਡ ਲਾਈਫ ਦੇ ਵੱਲੋਂ ਕੀਤੇ ਜਾਣਗੇ ਤਾਂ ਜੋ ਇਹਨਾਂ ਦੀ ਜੋ ਪ੍ਰਵਾਸੀ ਪੰਛੀ ਹੈ ਇਹਨਾਂ ਦੀ ਸੰਖਿਆ ਹੋਰ ਵਧਾਈ ਜਾ ਸਕੇ ਅਤੇ ਸਾਡੇ ਲੋਕਾਂ ਨੂੰ ਜਾਣਨ ਦਾ ਮੌਕਾ ਮਿਲੇ ਕਿ ਇਹ ਇਹੋ ਜਿਹਾ ਵੀ ਕੰਮ ਹੁੰਦਾ ਕਿ ਮਤਲਬ ਇੰਨੀ ਇੰਨੀ ਦੂਰੋਂ ਵੀ ਕਈ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਜਿਹੜੇ ਪੰਛੀ ਨੇ ਉਹ ਇੱਥੇ ਆਉਂਦੇ ਨੇ?
ਹਾਂ ਬਿਲਕੁਲ ਜੀ, ਡਿਪਾਰਟਮੈਂਟ ਜਿਹੜਾ ਆਪਣਾ ਉਹ ਜੋ ਵੀ ਸਕੀਮਾਂ ਹੈਗੀਆਂ ਉਹਦੇ ਨਾਲ ਹਿਸਾਬ ਨਾਲ ਅਸੀਂ ਆਪ ਆਪਣਾ ਕੰਮ ਕਰ ਰਹੇ ਹਾਂ। ਜਿਸ ਤਰ੍ਹਾਂ ਵੀ ਇੱਥੇ ਅਸੀਂ ਲੋਕਲ ਪੀਪਲਾਂ ਦੀ ਜਿਹੜੀ ਪਾਰਟੀਸਪੇਸ਼ਨ ਜਿਹੜੀ ਉਹ ਬਹੁਤ ਜ਼ਰੂਰੀ ਅਸੀਂ ਕਰ ਦਿੱਤੀ ਆ ਵੀ ਉਹ ਕਰ ਰਹੇ ਬਰਡ ਬਰਡ ਲਵਰ ਜਿਹੜੇ ਆ ਚੰਡੀਗੜ੍ਹੋਂ ਔਰ ਬਾਹਰੋਂ ਵੀ, ਬਾਹਰਲੇ ਕੰਟਰੀਆਂ ਤੋਂ ਵੀ ਇੱਥੇ ਜਿਹੜੇ ਆਉਂਦੇ ਆ, ਉਹ ਵੀ ਸਾਡੇ ਇੱਥੇ ਵਿਜ਼ਿਟ ਕਰਕੇ ਜਾਂਦੇ ਆ।
ਜੀ। ਜੀ।
ਸਕੂਲਾਂ ਕਾਲਜਾਂ ਦੇ ਵਿੱਚ ਵੀ ਜਿਹੜੇ ਬੱਚੇ ਹੈਗੇ ਉਹ ਵੀ ਵਿਜ਼ਿਟ ਕਰਨ ਆਉਂਦੇ ਆ।
ਜੀ।
ਹਾਂ, ਮੇਰੀ ਇੱਕ ਅਪੀਲ ਆ ਵੀ ਜਿੰਨੇ ਵੀ ਹੈਗੇ ਆ ਬਰਡ ਲਵਰ ਜਾਂ ਜਿਹੜੇ ਐਨੀਮਲ ਲਵਰ ਹੈਗੇ ਆ, ਉਹਨਾਂ ਨੂੰ ਮੈਂ ਇੱਕੋ ਹੀ ਕਰਦਾ ਵੀ ਆਓ, ਨਿਹਾਰੋ ਔਰ ਉਹਨਾਂ 'ਤੇ ਰਿਸਰਚ ਵੀ ਕਰੋ ਵੀ ਕੀ ਆਪਾਂ ਇਹਨੂੰ ਕੀ ਵਧਾ ਸਕਦੇ, ਉਸ ਵੀ ਸਾਨੂੰ ਸੁਝਾਅ ਵੀ ਦਿਓ ਵੀ ਤਾਂ ਜੋ ਅਸੀਂ ਇਹਨਾਂ ਨੂੰ ਹੋਰ ਅੱਗੇ ਵਧੀਆ ਤਰੀਕੇ ਨਾਲ ਵਧਾ ਸਕੀਏ।
ਜੀ। ਜੀ ਜੀ। ਅਤੇ ਜੇ ਆਪਾਂ ਗੱਲ ਕਰੀਏ ਸਰ ਕਿ ਇੱਕ ਅੰਦਾਜ਼ੇ ਦੇ ਮੁਤਾਬਕ ਕੋਈ ਪੰਤਾਲੀ ਸੌ ਜਾਂ ਪੰਜ ਹਜ਼ਾਰ ਦੇ ਕਰੀਬ ਜਿਹੜਾ ਇਹ ਫਾਸਲਾ ਤੈਅ ਕਰਦਾ ਜਿਹੜੇ ਪੰਛੀ ਆ, ਹਰੇਕ ਸਪੀਸੀਜ਼ ਜਿਹੜੀ ਹੈ, ਚਾਹੇ ਯੂਕਰੇਨ ਦੀ ਗੱਲ ਕਰੀਏ ਜਾਂ ਆਪਾਂ Russia ਦੀ ਗੱਲ ਕਰ ਲਈਏ, ਜਿੱਥੋਂ ਇਹ ਪੰਛੀ ਆਉਂਦੇ ਆ, ਸਾਈਬੇਰੀਆ ਦੀ, ਲਗਭਗ ਪੰਜ ਹਜ਼ਾਰ ਕਿਲੋਮੀਟਰ ਦੇ ਕਰੀਬ ਇਹ ਸਫ਼ਰ ਤੈਅ ਕਰਦੇ ਆ। ਅਤੇ ਸਰ ਇਹ ਕਿੱਦਾਂ ਮਤਲਬ ਰਾਹ ਦੇ ਵਿੱਚ ਇਹ ਰੁਕ ਕੇ ਆਉਂਦੇ ਆ ਜਾਂ ਲਗਾਤਾਰ ਇਹ ਫਲਾਈ ਕਰਦੇ, ਇਹਦੇ ਪਿੱਛੇ ਕੀ ਹੈ ਇਹਨਾਂ?
ਦੇਖੋ, ਇੱਦਾਂ ਵੀ ਇਹ ਜਿਹੜਾ ਇੱਦਾਂ ਦਾ ਇੱਕ ਜ਼ੋਨ ਹੁੰਦਾ, ਉਸ ਜ਼ੋਨ 'ਤੇ ਚੱਲਦੇ ਆ ਇਹ।
ਜੀ। ਜੀ।
ਠੀਕ ਹੈ ਜੀ। ਉਹ ਕੁਦਰਤ ਵੱਲੋਂ ਇਹਨਾਂ ਦੇ ਵਿੱਚ ਜੀ ਪੀ ਐਸ ਫਿੱਟ ਕੀਤਾ ਵਾ।
ਜੀ ਜੀ।
ਕਈ ਜਾਨਵਰ ਪੰਛੀ ਜਿਹੜੇ ਇਹੋ ਜਿਹੇ ਆ ਜਿਹੜੇ ਲਗਾਤਾਰ ਸਿੱਧਾ ਹੀ ਫਲਾਈ ਕਰਦੇ ਆ।
ਜੀ।
ਕਈ ਪੰਛੀ ਜਿਹੜੇ ਉਹਨਾਂ ਵਿੱਚ ਵਿੱਚ ਆਪਣੇ ਟਿਕਾਣੇ ਰੱਖੇ, ਉੱਥੇ ਉਹ ਕਰਕੇ ਸਟੇਅ ਕਰਕੇ ਫੇਰ ਆਉਣਾ।
ਜੀ।
ਠੀਕ ਹੈ ਨਾ ਜੀ। ਕਈ ਤੀਹ ਤੀਹ ਹਜ਼ਾਰ ਫੁੱਟ ਤੋਂ ਵੀ ਫਲਾਈ ਕਰਕੇ ਆਉਂਦੇ ਆ।
ਜੀ।
ਅਤੇ ਨੰਬਰ ਦੋ, ਇਹ ਜਿਹੜੇ ਪੰਛੀ ਜਿੰਨੇ ਸਿਆਣੇ ਆ ਵੀ ਜਿੱਥੇ ਸਮੁੰਦਰ ਜਾਂ ਕੋਈ ਇਹੋ ਜਿਹੀ ਚੀਜ਼ ਆਉਂਦੀ ਜਿੱਥੇ ਪਾਣੀ ਆ, ਕਿਉਂਕਿ ਪਾਣੀ ਦੇ ਵਿੱਚ ਜਿਹੜਾ ਜਦੋਂ ਵਾਸ਼ਪੀਕਰਨ ਹੁੰਦਾ ਤਾਂ ਹਵਾ ਭਾਰੀ ਹੋ ਜਾਂਦੀ ਆ, ਉੱਥੇ ਇਹਨਾਂ ਦਾ ਜਾਂ ਪੰਛੀਆਂ ਦਾ ਜਾਨਵਰਾਂ ਦਾ ਜਿਹੜਾ ਜ਼ੋਰ ਵੀ ਲੱਗਦਾ।
ਜੀ। ਹਾਂਜੀ। ਜੀ।
ਉੱਥੇ ਫਿਰ ਆਪਣੇ ਆਪ ਹੀ ਆਪਣਾ ਟਰੈਕ ਬਦਲ ਲੈਂਦੇ ਆ। ਇਹਨਾਂ ਨੇ ਰਸਤੇ ਇਸ ਹਿਸਾਬ ਨਾਲ ਬਣਾਏ ਵੀ ਸਾਨੂੰ ਘੱਟ ਤੋਂ ਘੱਟ ਸਮੁੰਦਰੀ ਰਸਤਾ ਤੈਅ ਕਰਨਾ ਪਵੇ, ਜਿਹਦੇ ਨਾਲ ਇਹਨੂੰ ਥਕਾਵਟ ਵੀ ਘੱਟ ਹੁੰਦੀ ਆ ਔਰ ਇਹਨਾਂ ਦੀ ਐਨਰਜੀ ਵੀ ਘੱਟ ਵੇਸਟ ਹੁੰਦੀ ਆ।
ਜੀ। ਜੀ ਜੀ। ਹੁਣ ਇਹ ਗੱਲਬਾਤ ਦੇ ਵਿੱਚ ਪਤਾ ਚੱਲਿਆ ਸੀਗਾ ਕਿ ਜਦੋਂ ਇਹ ਆਪਣੇ ਮਤਲਬ ਚੱਲਦੇ ਆ ਆਪਣੇ ਜਿਹੜਾ ਇਹਨਾਂ ਦਾ ਗ੍ਰਹਿ ਹੈਗਾ ਜਿੱਥੇ ਇਹ ਰਹਿੰਦੇ ਆ, ਮਤਲਬ ਜਿਹੜੇ ਇਲਾਕੇ ਦੇ ਵਿੱਚ ਰਹਿੰਦੇ ਆ, ਜਦੋਂ ਇਹ ਉੱਥੋਂ ਤੁਰਦੇ ਆ ਤਾਂ ਇਹਨਾਂ ਦਾ ਵਜ਼ਨ ਕੁਛ ਹੋਰ ਹੁੰਦਾ, ਜਦੋਂ ਇਹ ਇੱਥੇ ਪਹੁੰਚਦੇ ਉਹਨਾਂ ਦਾ ਵਜ਼ਨ ਕੁਛ ਹੋਰ ਹੁੰਦਾ।
ਬਿਲਕੁਲ, ਦੇਖੋ ਜੀ, ਇਹ ਤਾਂ ਨੈਚੁਰਲ ਆ ਵੀ ਆਪਾਂ ਜਦੋਂ ਚੱਲਣਾ ਵਾ ਉੱਥੇ ਹੋ ਸਕਦਾ ਵੀ ਉਹ ਹੈਬੀਟੈਟ ਨਾ ਮਿਲੇ ਜਾਂ ਉੱਥੋਂ ਇੱਕ ਵਾਰ ਤਾਕਤ ਨਾਲ ਆਉਂਦੇ ਆ ਫਲਾਈ, ਲੰਮੀ ਫਲਾਈ ਜ਼ੋਨ ਇਹਨਾਂ ਦਾ, ਆਉਂਦੇ ਆਉਂਦੇ ਐਨਰਜੀ ਵੇਸਟ ਹੁੰਦੀ ਆ, ਕਮਜ਼ੋਰੀ ਆਉਂਦੀ ਆ।
ਜੀ। ਜੀ।
ਜਦੋਂ ਇੱਥੇ ਆਉਣਾ, ਆਟੋਮੈਟਿਕਲੀ ਇਹਨਾਂ ਨੂੰ ਫਿਰ ਉਹੀ ਹੈਬੀਟੇਟ ਫਿਰ ਦੁਬਾਰਾ ਮਿਲ ਜਾਂਦਾ। ਇੱਥੇ ਆ ਕੇ ਫਿਰ ਉਹ ਉਹ ਚੀਜ਼ਾਂ ਖਾਂਦੇ ਆ, ਤਕੜੇ ਹੁੰਦੇ।
ਜੀ।
ਜਦੋਂ ਜਾਣਾ ਉਦੋਂ ਫਿਰ ਇਹਨਾਂ ਪੂਰੇ ਹੈਲਦੀ ਹੋ ਕੇ ਇੱਥੋਂ ਜਾਂਦੇ ਆ, ਅਤੇ ਜਦੋਂ ਫਲਾਈ ਕਰਨਾ ਆਟੋਮੈਟਿਕਲੀ ਇਹਨਾਂ ਦਾ ਐਨਰਜੀ ਤੇ ਵੇਸਟ ਹੋਣੀ ਆ।
ਜੀ ਜੀ ਤੇ ਇਹ ਅ, ਆਮ ਤੌਰ ਦੇ ਉੱਤੇ ਕੀ ਚੀਜ਼ਾਂ ਖਾਂਦੇ ਨੇ ਅ, ਮਤਲਬ?
ਦੇਖੋ, ਹਰ ਸਪੀਸੀ ਦਾ ਆਪਣਾ ਆਪਣਾ ਵੱਖਰਾ ਵੱਖਰਾ ਜ਼ੋਨ ਆ।
ਜੀ।
ਕੋਈ ਵੱਡੀ ਫਿਸ਼ ਖਾਂਦਾ, ਕੋਈ ਛੋਟੀ ਫਿਸ਼ ਖਾਂਦਾ, ਕੋਈ ਵਿੱਚੋਂ ਕੀੜੇ ਮਕੌੜੇ ਖਾਂਦਾ, ਕੋਈ ਜਿਹੜਾ ਹੈਗੇ ਆ ਆਪਣੀ ਜੜੀ ਬੂਟੀਆਂ ਖਾਂਦਾ, ਕੋਈ ਐਲਗੀ ਖਾਂਦਾ, ਠੀਕ ਹੈ ਨਾ ਜੀ।
ਜੀ। ਜੀ।
ਇਸ ਕਰਕੇ ਨਾ ਹਰ ਇੱਕ ਦਾ ਆਪਣਾ ਆਪਣਾ ਵੱਖਰਾ ਵੱਖਰਾ ਜਿਹੜਾ ਖਾਣ ਦਾ ਤਰੀਕਾ ਜਾਂ ਆਪਣਾ ਖਾਣ ਦਾ ਜਿਹੜਾ ਨਿਯਮ ਹੈਗਾ ਵਾ, ਅਤੇ ਉਹ ਲਗਭਗ ਆਮ ਸਾਡੇ ਇੱਥੇ ਸਾਰਾ ਅਵੇਲੇਬਲ ਹੈਗਾ।
ਜੀ।
ਕੋਈ ਸਾਡੇ ਲਾਗੇ ਖੇਤ ਵੀ ਹੈਗੇ ਆ, ਪਾਣੀ ਘੱਟ ਵੀ ਹੈਗਾ, ਵੱਧ ਵੀ ਹੈਗਾ ਵਾ, ਠੀਕ ਹੈ ਨਾ ਜੀ। ਇਸ ਕਰਕੇ ਫਿਸ਼ ਫਾਰਮ ਵੀ ਹੈਗੇ ਆ।
ਫਿਸ਼ ਫਾਰਮ ਵੀ ਹੈਗੇ।
ਇਹ ਆਪਣੇ ਹਿਸਾਬ ਨਾਲ ਫਿਰ ਉਹ ਸਾਰਾ ਕੁਛ ਇੱਥੇ ਅਵੇਲੇਬਲ ਹੈਗਾ।
ਜੀ। ਜੀ ਜੀ ਤੇ ਸਰ ਇਹ ਅ, ਕਦੋਂ ਇਹ ਆਉਣਾ ਸ਼ੁਰੂ ਕਰਦੇ ਆ ਜਾਂ ਕਦੋਂ ਇਹ ਫਲਾਈ ਕਰਦੇ ਆ, ਕਿੰਨੀ ਦੇਰ ਦੇ ਵਿੱਚ ਇਹ ਇੱਥੇ ਪਹੁੰਚਦੇ ਤੇ ਇੱਥੇ ਕਿੰਨਾ ਚਿਰ ਤੱਕ ਰਹਿੰਦੇ ਆ?
ਦੇਖੋ, ਫਲਾਈ ਕਰਨ ਦਾ ਤਾਂ ਇਹ ਹੈ ਵੀ ਸਾਡੇ ਕੋਲ ਇੱਥੇ ਜਿਹੜਾ ਆਉਣ ਦਾ ਹੈਗਾ, ਆਉਣ ਦਾ ਸਾਡਾ ਪੰਦਰਾਂ ਕੁ ਅਕਤੂਬਰ ਦੇ ਲਾਗੇ ਛਾਗੇ ਸਾਨੂੰ ਆਸ ਹੁੰਦੀ ਵੀ ਸ਼ੁਰੂ ਹੋ ਜਾਂਦੇ ਆ।
ਜੀ ਜੀ।
ਬਾਕੀ ਇਹ ਡਿਪੈਂਡ ਕਰਦਾ ਤੁਹਾਡੇ ਕਲਾਈਮੇਟ ਕੰਡੀਸ਼ਨਾਂ ਦੇ ਉੱਤੇ, ਟੈਂਪਰੇਚਰ 'ਤੇ, ਕਿਉਂਕਿ ਇਹਨਾਂ ਨੂੰ ਘੱਟ ਟੈਂਪਰੇਚਰ ਚਾਹੀਦਾ ਆਮ ਤੌਰ 'ਤੇ, ਅਤੇ ਜਿਉਂ ਜਿਉਂ ਜੇ ਟੈਂਪਰੇਚਰ ਉਹ ਤੋਂ ਪਹਿਲਾਂ ਡਾਊਨ ਆ ਜਾਂਦਾ ਤਾਂ ਇਹ ਪਹਿਲਾਂ ਵੀ ਆ ਸਕਦੇ ਆ, ਅਤੇ ਨਹੀਂ ਤਾਂ ਪੰਦਰਾਂ ਅਗਸਤ ਦੇ ਲਾਗੇ, ਪੰਦਰਾਂ ਅਕਤੂਬਰ ਦੇ ਲਾਗੇ ਛਾਗੇ ਜਿਹੜੇ ਸਾਡੇ ਕੋਲ ਆਉਣੇ ਸ਼ੁਰੂ ਹੋ ਜਾਂਦੇ ਆ।
ਜੀ। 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 ਜੀ।
ਅਤੇ ਇਹ ਜਿਹੜੇ ਸਾਡੇ ਕੋਲ ਇਹਨਾਂ ਨੇ ਪੰਦਰਾਂ ਫਰਵਰੀ, ਮਾਰਚ ਸ਼ੁਰੂ ਤੱਕ ਇਹਨਾਂ ਸਾਡੇ ਕੋਲ ਰਹਿਣਾ, ਉਸ ਤੋਂ ਬਾਅਦ ਗਰਮੀ ਦੇ ਹਿਸਾਬ ਨਾਲ ਇਹਨਾਂ ਨੇ ਵਾਪਸ ਚੱਲ ਜਾਣਾ।
ਜੀ। ਜੀ ਜੀ ਤੋ ਇਹ ਤੁਸੀਂ ਦੇਖਿਆ ਕਿ ਡੀ ਐਫ ਓ ਨੇ ਦੱਸਿਆ ਕਿ ਕਿਸ ਤਰ੍ਹਾਂ ਇਹਨਾਂ ਦੀ ਸੁਰੱਖਿਆ, ਇਹਨਾਂ ਦੇ ਖਾਣ ਪੀਣ ਦਾ ਜਾਂ ਇਹਨਾਂ ਦੇ ਰਹਿਣ ਵਾਸਤੇ ਕਿੰਨੇ ਉਪਰਾਲੇ ਜਿਹੜੇ ਉਹ ਜੰਗਲੀ ਜੀਵ ਵਿਭਾਗ ਦੇ ਵੱਲੋਂ ਲਗਾਤਾਰ ਕੀਤੇ ਜਾਂਦੇ ਨੇ। ਸਰਕਾਰਾਂ ਵੱਲੋਂ ਵੀ ਉਹਨਾਂ ਨੂੰ ਲਗਾਤਾਰ ਜੋ ਹੈ ਉਹ ਸਹਿਯੋਗ ਸਮੇਂ-ਸਮੇਂ ਦੇ ਉੱਤੇ ਮਿਲਦਾ ਰਹਿੰਦਾ, ਚਾਹੇ ਉਹ ਪੰਜਾਬ ਸਰਕਾਰ ਹੈ ਜਾਂ ਕੇਂਦਰ ਸਰਕਾਰ ਹੈ। ਹਰ ਸਰਕਾਰ ਜਿਹੜੀ ਹੈ ਮਾਈਗ੍ਰੈਂਟ ਪੰਛੀ ਨੂੰ ਬਚਾਉਣ ਵਾਸਤੇ, ਉਹਨਾਂ ਦੀ ਹੈਬੀਟੇਟ ਨੂੰ ਸੁਰੱਖਿਅਤ ਰੱਖਣ ਵਾਸਤੇ ਅਤੇ ਉਹਨਾਂ ਦੇ ਇੱਥੇ ਰਹਿਣ ਸਹਿਣ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪੇਸ਼ ਨਾ ਆਵੇ, ਇਸ ਦੇ ਵਾਸਤੇ ਉਪਰਾਲੇ ਜੋ ਹੈ ਸਮੇਂ-ਸਮੇਂ ਦੇ ਉੱਤੇ ਵਿਭਾਗ ਅਤੇ ਸਰਕਾਰਾਂ ਦੇ ਵੱਲੋਂ ਕੀਤੇ ਜਾਂਦੇ ਨੇ। ਲਗਾਤਾਰ ਇਹਨਾਂ ਪੰਛੀਆਂ ਦੀ ਜੋ ਸੰਖਿਆ ਉਹ ਪਠਾਨਕੋਟ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਵੱਧਦੀ ਜਾ ਰਹੀ ਹੈ ਅਤੇ ਉਮੀਦ ਇਹੀ ਹੈ ਵਿਭਾਗ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਉਪਰਾਲੇ ਕੀਤੇ ਜਾਣਗੇ ਤਾਂ ਜੋ ਇਹਨਾਂ ਪੰਛੀਆਂ ਦੀ ਸੰਖਿਆ ਨੂੰ ਬਹੁਤੀ ਬਹੁਤੀ ਤੇਜ਼ੀ ਨਾਲ ਵਧਾਇਆ ਜਾ ਸਕੇ।
ਪਠਾਨਕੋਟ ਤੋਂ ਕੈਮਰਾਮੈਨ ਅਨਮੋਲ ਦੇ ਨਾਲ ਨਵਦੀਪ ਸ਼ਰਮਾ, Jagbani ਟੀਵੀ।